ਹੁਣ ਸੁਪਨਾ ਪੂਰਾ ਹੋਏਗਾ। ਸੁਪਨਾ
ਮੈਂ ਨਾ ਇਹਨਾਂ ਰੁਕੋ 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 ਰੁਕੋ।
ਹੁਣ ਸੁਪਨਾ ਹਕੀਕਤ ਬਣੂਗਾ।
ਮੈਂ ਇੱਕ ਵਾਰ ਐਕਟਰ ਨੂੰ ਕਹਿ ਰਿਹਾ ਸੀ ਵੀ ਓਪਨ ਚ ਰਿਹਰਸਲ ਹੈ।
ਇਸ ਘਰ ਵਿੱਚ ਕਿਲਕਾਰੀਆਂ ਆਉਣਗੀਆਂ।
ਰਿਹਰਸਲ ਇਨ ਰੇਨ ਕਰਾਂਗੇ ਆਪਾਂ।
ਇਸ ਘਰ 'ਚ ਰੌਣਕ ਹੋਏਗੀ।
ਅੱਜ ਆ ਦੇਖੋ
ਇਸ ਘਰ 'ਚ ਪੋਤੜੇ ਸੁੱਕਣਗੇ। ਹੁਣ ਇਹ ਘਰ ਜਗਮਗਾ ਜਾਏਗਾ।
ਰਿਹਰਸਲ ਹੋ ਰਹੀ ਹੈ ਤੇ
ਸੱਚੀ ਜੀ।
ਹਾਂ, ਮੁੱਚੀ।
ਰਿਹਰਸਲ ਹੋ ਰਹੀ ਹੈ।
ਅੱਜ ਮੈਂ ਬਹੁਤ ਖੁਸ਼ ਹਾਂ ਜੀ, ਬਹੁਤ ਖੁਸ਼ ਹਾਂ ਮੈਂ ਅੱਜ।
ਆ ਸਾਡੇ ਹੋਰ ਕਰ ਹੋਰ ਕਰ ਰਿਪੀਟ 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 ਇਹ।
ਹੋ ਗਿਆ ਖਤਮ। ਹਾਂ, ਸੁਪਨੇ ਹਕੀਕਤ ਹੋਣਗੇ। ਇਸ ਘਰ 'ਚ ਕਿਲਕਾਰੀਆਂ ਗੂੰਜਣਗੀਆਂ। ਇਸ ਘਰ 'ਚ ਪੋਤੜੇ ਸੁੱਕਣਗੇ। ਇਸ ਘਰ 'ਚ ਰੋਸ਼ਨੀ ਹੋਏਗੀ।
ਸੱਚੀ ਅੱਜ ਮੈਂ ਬਹੁਤ ਖੁਸ਼ ਹਾਂ ਜੀ, ਬਹੁਤ ਖੁਸ਼ ਹਾਂ ਮੈਂ ਅੱਜ।
ਹਾਂ,
ਤੁਸੀਂ ਖੁਸ਼ ਹੋ ਨਾ ਜੀ?
ਬਹੁਤ ਜ਼ਿਆਦਾ।